ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਵਧੀਆ ਹੋਣਗੇ। Vlog ਦੇ ਵਿੱਚ ਤੁਹਾਡਾ ਆਪਾਂ ਸਵਾਗਤ ਕਰਦੇ ਹਾਂ। ਅੱਜ ਆਪਾਂ ਘੱਟੋ ਘੱਟ ਪੰਦਰਾਂ ਵੀਹ ਦਿਨਾਂ ਬਾਅਦ Vlog ਬਣਾਉਣ ਲੱਗੇ ਹਾਂ, ਕਿਉਂਕਿ ਘਰੇ ਹੁੰਦੇ ਕਿਤੇ ਜਾਇਆ ਨਹੀਂ ਜਾਂਦਾ। ਅੱਜ ਆਪਾਂ ਚੱਲੇ ਹਾਂ, ਪਹਿਲਾਂ ਨਾਲ ਵਿਖਾ ਦਈਏ ਆਪਣੇ ਕੌਣ ਕੌਣ। ਹੁਕਮਜੀਤ ਸਿੰਘ, ਕਾਸ਼ਦੀਪ ਸਿੰਘ, ਵਾਲੀਬਾਲ ਪਲੇਅਰ ਵੀ ਆ
ਵਾਲੀਬਾਲ।
ਛੋਟੀ ਦੇ ਤੇ ਘਾਣਾ।
ਕਾਣ
ਇਹ ਸਾਈਕਲ ਸਾਡੇ ਰੈਡੀ ਆ। ਜੇ ਅਸੀਂ ਜਾਣਾ ਬਾਬਾ ਬੁੱਢਾ ਸਾਹਿਬ ਦੇ ਸਾਈਕਲਾਂ ਤੇ ਜਾਣਾ, ਤਿੰਨੇ ਸਾਡੇ ਕੋਲੇ ਸਾਈਕਲ ਰੈਡੀ ਆ। ਬਾਕੀ ਕੀ ਕੀ ਸਾਡੇ ਕੋਲੇ ਸਾਰਾ ਕੁਝ ਤੁਹਾਨੂੰ ਆਪਾਂ ਵਿਖਾਉਂਦੇ ਆ। ਤੇ ਆਪਾਂ ਜਾਣਾ ਸਾਈਕਲਾਂ ਤੇ। ਅੱਜ ਤਰੀਕ ਕਿੰਨੀ ਆ? ਬਾਰਾਂ
ਬਾਰਾਂ
ਬਾਰਾਂ ਜੀ,
ਬਾਰਾਂ ਕਿ ਤੇਰਾਂ?
ਤੇਰਾਂ ਤੇਰਾਂ
ਤੇਰਾਂ ਤੇ
ਤੇਰਾਂ ਜੂਨ ਦੋ ਹਜ਼ਾਰ ਚੌਵੀ ਆ। ਸੁਬਾਹ ਦੇ ਸਾਢੇ ਤਿੰਨ ਹੋ ਗਏ ਆ। ਵੇਹਨੇ ਆਪਾਂ ਕਿੰਨੇ ਟਾਈਮ 'ਚ ਲੱਗਦੇ ਆ ਉੱਥੇ ਜਾ ਕੇ। ਸੌ ਕਿਲੋਮੀਟਰ ਆਪਾਂ ਨੂੰ ਇੱਕ ਪਾਸਾ ਪੈਣਾ। ਤੇ ਚਲੋ ਲਓ ਜੀ, ਆਹ ਟੌਮ ਦਾ ਸਪੈਸ਼ਲ ਧੰਨਵਾਦ, ਉਹਨੇ ਆਪਾਂ ਨੂੰ ਸਾਈਕਲ ਦਿੱਤਾ। ਹਾਕਮ ਜੀ ਦਾ ਸਾਈਕਲ ਤਾਂ ਅਸੀਂ ਮਸਾਂ ਹੀ ਤਿਆਰ ਕਰਵਾਇਆ। ਇਹਨੂੰ ਬਠਿੰਡੇ ਲੈ ਕੇ ਕੌਣ ਗਿਆ ਭਲਾ ਬਾਈ?
ਬਠਿੰਡੇ ਕੌਣ ਲੈ ਕੇ ਗਿਆ ਤੈਨੂੰ?
ਤੇ ਇਹ ਆ ਸਾਡੇ ਬਰੋਲੇ ਦਾ ਸਾਈਕਲ। ਤੇ ਚੱਲੇ ਆ ਅਸੀਂ ਤਿੰਨੋਂ ਜਾਣੇ ਹੀ ਆ।
ਸਾਡਾ ਕਾਸ਼ਦੀਪ।
ਸਾਢੇ ਤਿੰਨ ਦਾ ਟਾਈਮ ਆ ਤੇ ਚੱਲਦੇ ਆ ਆਪਾਂ। ਚਲੋ ਫਿਰ ਚੱਲ ਵੀ ਹੁਕਮ ਜੀ, ਤੇ ਕਰ ਆਪਣੇ ਜਿਹੜੇ ਜਿਹੜੇ ਆਪਣੇ ਅਸੈਸਰੀ ਆ ਆਪਣੇ ਕੋਲੇ।
ਚਲੋ ਚਲੋ
ਆ ਸਾਡੀ ਲਾਈਟ ਆ, ਮੱਥੇ ਤੇ ਲਾ ਲਈ ਆ ਮੁੰਡੇ ਨੇ।
ਸੌ ਮਿੰਟ।
ਪਾਣੀ ਪੂਣੀ, ਰਿਸ਼ਬ ਦੀ ਬੋਤਲ, ਇੱਧਰ ਵੀ ਪਾਣੀ, ਉੱਧਰ ਸ਼ੇਕਰ ਆ, ਪਰਲੇ ਪਾਸੇ ਚਲਾਇਆ ਨੀਗਾ।
ਚਾਰਜ ਲਾ ਉਹ ਪਰਲੇ ਪਾਸੇ ਆਈ। ਹਾਂਜੀ ਹਾਂਜੀ।
ਚੱਲੀਏ ਫਿਰ। ਸਤਿਨਾਮ ਵਾਹਿਗੁਰੂ, ਸੱਚਾ ਪਾਤਸ਼ਾਹ ਤੂੰ ਹੀ ਮਾਫ ਕਰੀਂ, ਬਾਬਾ ਬੁੱਢਾ ਸਾਹਿਬ ਕਿਰਪਾ ਕਰੀਂ। ਲਓ ਵੀ ਹੁਕਮ ਜੀ ਦੇ ਮੱਥੇ ਤੇ ਆ ਲੱਗੀ ਆ ਲਾਈਟ, ਇੰਨਾ ਕੁ ਦੀਂਦਾ ਸਾਨੂੰ ਸੜਕ ਸਾਨੂੰ ਜਾਣੀ ਕਿ ਦੀਂਦੀ ਆ ਜਾਂਦਿਆਂ ਨੂੰ।
ਠੀਕ ਆ ਮੇਰਾ।
ਚਲੋ ਹੁਣ ਆਪਾਂ ਦਿਨੇ ਮਿਲਾਂਗੇ। ਲਓ ਵੀ ਆਪਾਂ ਪਹੁੰਚ ਗਏ ਆ ਜੀਰਾ ਹਰੀਕੇ ਆਉਣ ਵਾਲਾ।
ਜੀਰੇ।
ਮੁੰਡੇ ਕਹਿੰਦੇ ਵੀ ਕਿੰਨਾ ਟਾਈਮ ਹੋ ਗਿਆ ਵੇਖੀ ਫੋਨ ਤੇ?
ਇੱਕ ਹੀ ਆ ਮੇਰਾ ਮੁੜ ਕੇ ਦੂਜਾ।
ਪੰਜ ਅਠਾਰਾਂ।
ਤਿੰਨ ਪੰਜਾਹ ਤੇ ਤੁਰੇ ਆ ਆਪਾਂ,
ਤਗੜੇ ਆ ਆਪਾਂ।
ਤਿੰਨ ਪੰਜਾਹ ਤੇ ਤੁਰੇ, ਪੰਜ ਅਠਾਰਾਂ ਆਏ ਆ। ਤੇ ਜੀਰਾ ਸ਼ਹਿਰ ਲੰਘੇ ਆਏ ਆ, ਬਾਈਪਾਸ ਤੇ ਖੜੇ ਆ।
ਹੱਥ ਮੇਰਾ ਲੈ ਗਈ ਆ।
ਪਾਣੀ ਪੂਣੀ ਮੁੰਡੇ ਹੁਣ ਰੁਕੇ ਆ, ਜਿਉਂ ਘਰੋਂ ਤੁਰੇ ਆ ਗੁਰਦੁਆਰਾ ਸਾਹਿਬ ਤੋਂ। ਚਲੋ ਸਾਈਕਲ ਸੁੰਕਲ ਸਹੀ ਆ ਰੋਲੇ
ਹਾਂਜੀ ਹਾਂਜੀ, ਵਧੀਆ ਜੀ।
ਹੈ। ਹੱਸ ਕੇ ਵਿਖਾ ਦੇ ਇੱਕ ਵਾਰੀ, ਮੇਰੇ ਸਬਸਕ੍ਰਾਈਬਰ ਨਾ ਖੁਸ਼ ਹੋ ਜਾਣਗੇ। ਹੱਸ ਕੇ ਵਿਖਾਈ।
ਕਿਆ ਸ਼ੱਕਰ ਸ਼ੱਕਰ ਪਾਰਟੀ ਪਾਈ ਪੈਣਾ ਹੈ?
ਇਹ ਕਹਦੇ ਕੋਸਤਾ ਲਾਲਾ ਵੀ ਲਾਈਟ ਮੁੰਡਿਆ ਬਹੁਤ ਸਾਥ ਦਿੱਤਾ।
ਕੀ ਕਹੀਏ?
ਲਾਈਟ ਵਧੀਆ ਚੀਜ਼ ਆ ਇਹ।
ਹਾਂ,
ਇਹ ਦਈ ਯਾਰ, ਮੈਂ ਨਾ ਝੋਨਾ ਝੋਨਾ ਲਾਉਣ ਲੱਗਣਾ, ਵੱਟਾ ਵੁੱਟਾ ਪੋਚਣੀਆਂ ਹੁੰਦੀਆਂ ਰਾਤ ਨੂੰ।
ਜ਼ਰੂਰ ਜ਼ਰੂਰ।
ਇਹਨਾਂ ਰਿੰਮਾਂ ਨੇ ਸਾਡਾ ਬਹੁਤ ਲਹੂ ਪੀਤਾ, ਮਹਾ ਮਿਲੇ ਆ ਇਹ।
ਇਹ ਗਿਆ ਬਠਿੰਡੇ ਸਾਈਕਲ ਲੈਣ। ਕਿਹਨੇ ਕਿਹਾ ਸੀ ਤੈਨੂੰ?
ਕਿਹਨੇ ਕਿਹਾ ਸੀ ਤੈਨੂੰ ਬਠਿੰਡੇ ਜਾ?
ਤੈਨੂੰ ਕਿਹਾ ਕਿਨੇ ਲਿਆ ਹੈ?
ਚਲੋ ਮੁੰਡੇ ਫਿਰ ਚੱਲੀਏ ਆਪਾਂ, ਤੋਰੀਏ।
ਹਾਂਜੀ, ਚਲੋ ਜੀ।
ਨੌਵੀਂ ਚ ਗਿਆ ਸੀਗਾ ਜਦੋਂ ਮੈਂ ਲੱਗਾ ਸੀ ਇੱਥੇ ਨੌਵੀਂ ਚ, ਮੈਂ ਵਾਲੀਬਾਲ ਖੇਡਿਆ ਆਕਾਸ਼ ਵੀ ਨਾਲ
ਲਓ ਵੀ ਆਪਾਂ ਮਖੂ ਪਹੁੰਚਣ ਵਾਲੇ ਆ ਇਸ ਟਾਈਮ। ਮੁੰਡੇ ਤੁਰੇ ਆਉਂਦੇ ਮਗਰ ਹੌਲੀ ਹੌਲੀ।
ਉਦੋਂ ਤਾਂ ਮੈਂ ਲਾਉਂਦਾ ਤੇ ਤੁਹਾਡੇ
ਜ਼ੋਰ ਤਾਂ ਲੱਗਦਾ ਹੀ ਲੱਗਦਾ ਯਾਰ ਹਨਾ, ਇਹ ਕਿਹੜੀ ਗੱਲ ਆ ਵੀ ਕਹਿ ਦਈਏ ਬੰਦਾ ਥੱਕਦਾ ਨਹੀਂ ਥੱਕਦਾ ਬੰਦਾ ਬਿਲਕੁਲ।
ਫੇਰ ਵੀ
ਸਾਈਕਲ ਤੇ ਜਾਣਾ ਥੱਕਦਾ ਤਾਂ ਹੈਗਾ ਹੀ ਆ।
ਅੱਠ ਬੈਂਡ।
ਛੇ ਵੱਜ ਗਏ ਸਾਨੂੰ, ਛੇ। Thanks Tom ਸਾਈਕਲ ਹੀ ਦੇਣ ਲਈ। ਆਪਾਂ ਫਿਰ ਸਾਈਕਲ ਆਪਦਾ ਰੋਲੇ ਨੂੰ ਦੇਤਾ ਸੀ ਤੇ ਕਹਿੰਦਾ ਮੇਰੇ ਕੋਲ ਪੁਰਾਣਾ। ਹੁਕਮ ਜੀ ਦੀ ਸਾਈਕਲ ਹੀ ਆਪਦੀ। ਚੱਲੇ ਜਾਂਦੇ ਆ ਹੌਲੇ ਹੌਲੇ ਮੁੰਡੇ। ਉਹ ਕਿੰਨਾ ਟਾਈਮ ਹੋ ਗਿਆ ਆ ਰੋਲੇ? ਟਾਈਮ ਕਿੰਨਾ ਗਿਆ ਏ?
ਛੇ ਸੈਂਤੀ
ਛੇ ਵੱਜ ਕੇ ਸੈਂਤੀ ਮਿੰਟ ਹੋ ਗਿਆ। ਮੁੰਡੇ ਕਹਿੰਦੇ ਹਰੀਕੇ ਦਰਿਆ ਤੇ ਪਹੁੰਚ ਚੁੱਕੇ ਆ। ਇੱਧਰ ਦੀ ਵੇਖ ਲਓ ਵੀ ਸੂਰਜ ਵੀ ਪੂਰਾ ਉੱਪਰ ਆ ਕੇ ਚੁੱਕਿਆ ਤੇ ਪਾਣੀ ਥੋੜਾ ਥੋੜਾ ਵਗਦਾ ਵਾ ਪਰੇ। ਰੇਤਾ ਜਿਹੜੀ ਪਈ ਫੁੱਲ ਬਟਾ ਫੁੱਲ। ਛੇ ਵੱਜ ਕੇ ਤੇ ਸੈਂਤੀ ਮਿੰਟ ਹੋ ਗਏ ਆ। ਆਪਾਂ ਤੁਰੇ ਆ ਘਰੋਂ, ਆਪਾਂ ਤੁਰੇ ਆ ਘਰੋਂ ਤਿੰਨ ਵੱਜ ਕੇ ਪੰਜਾਹ ਮਿੰਟ ਤੇ, ਛੇ ਸੈਂਤੀ ਹੋ ਗਏ। ਜ਼ੋਰ ਤਾਂ ਲੱਗਦਾ ਹੀ ਲੱਗਦਾ ਯਾਰ, ਪਰ ਖੁਸ਼ੀ ਜੀ ਬੜੀ ਹੁੰਦੀ ਆ, ਚੰਗਾ ਵੀ ਲੱਗਦਾ ਆਪਦੇ ਮਨ ਨੂੰ ਬਹੁਤ। ਵੇਖਦੇ ਆ ਗਾਂਹ ਜਾ ਕੇ ਰੁਕਾਂਗੇ ਅਸੀਂ ਹੁਣ ਮੋੜ ਤੇ, ਜਦੋਂ ਆਪਾਂ ਭਿੱਖੀਵਿੰਡ ਨੂੰ ਮੁੜਨਾ ਉੱਥੇ ਜਾ ਕੇ ਰੁਕਾਂਗੇ, ਕਰਾਂਗੇ ਰੈਸਟ। ਇਸ ਤੋਂ ਪਹਿਲਾਂ ਅਸੀਂ ਇੱਕ ਵਾਰ ਹੀ ਰੁਕੇ ਆ ਜੀਰੇ, ਬਾਅਦ ਚ ਨਹੀਂ ਰੁਕੇ ਬਾਅਦ ਚ। ਤੇ ਹੁਣ ਆਪਾਂ ਰੁਕਾਂਗੇ ਭਿੱਖੀਵਿੰਡ ਵਾਲੇ ਮੋੜ ਤੇ। ਕੀ ਕਰਨਾ ਸੀ, ਕੀ ਲਿਆਉਣਾ ਸੀ?
ਤੇਲ ਲਿਆਉਣਾ ਸਰੋਂ ਦਾ, ਮਾਲਸ਼ ਕਰਨੀ ਸੀ ਇੱਕ ਦੂਜੇ ਦੀ ਆਪਾਂ।
ਕਹਿੰਦਾ ਹਨੇਰਾ ਹੀ ਦੀਂਦਾ ਅੱਗੇ ਤਾਂ ਹੁਣ।
ਹਨੇਰਾ ਹੀ ਦੀਦਾ, ਮੈਂ ਤਾਂ ਰਾਹ ਨਹੀਂ ਦੀਦਾ ਅੱਗੇ ਕੋ।
ਲਓ ਵੀ ਹੁਣ ਆਪਾਂ ਪਹੁੰਚ ਗਏ ਆ। ਕਿੰਨੀ ਵਾਟ ਆ ਗਈ, ਕਿੰਨੀ ਰਹਿ ਗਈ ਹੁਕਮ?
ਪੰਜਾਹ ਨਿਕਲ ਗਏ, ਪੰਜਾਹ ਰਹਿ ਗਏ ਆ।
ਪੰਜਾਹ ਨਿਕਲ ਗਈ ਤੇ ਪੰਜਾਹ ਹੀ ਰਹਿ ਗਈ ਆ।
ਇਹੀ ਕੱਢਣੀ ਔਖੀ ਆ।
ਇਹਨੂੰ ਅਸੀਂ ਇਹ ਬਸ ਇਸੇ ਕੰਮ ਨੂੰ ਹੀ ਨਾਲ ਲਿਆਏ ਆ।
ਹਾਂ, ਰੌਣਕ
ਉਹ ਉਹ ਇਹਦੀ ਯਾਤਰਾ ਦਾ ਸਾਨੂੰ ਪਤਾ ਹੀ ਆ ਕਿਹੜੀ ਆ। ਹੱਸ ਕੇ ਵਿਖਾ ਫਿਰ।
ਹੁਣ ਨੀ ਨਿਕਲਦੀ ਵਾੜ ਓਏ।
ਜਦੋਂ ਇਹ ਤੇ ਕਰਦੇ ਕੈਮਰਾ ਤੋਂ ਚਿੱਟਾ ਹੋ ਜਾਂਦਾ, ਤੇਰੇ ਤੇ ਕਰਦੇ ਤਾਂ ਕਾਲਾ ਹੋ ਜਾਂਦਾ।
ਉਹ ਕੈਮਰੇ 'ਚ ਥੋੜਾ ਜਿਹਾ ਖਰਾਬੀ ਆ। ਇਹ
ਉਹਦਾ ਉਹਦਾ ਕਹਿੰਦੇ ਪੰਦਰਾਂ ਮਿੰਟ ਮੈਂ ਕੋਟਲੇ ਲਾ ਦਿੰਦਾ ਵਾ ਹੁਣ।
ਹਾਂ ਲਓ ਜੀ, ਆਪਣੇ ਰਹਿ ਗਏ ਆ ਪੰਜਾਹ ਕਿਲੋਮੀਟਰ। ਆਪਾਂ ਆ ਗਏ ਆ, ਪੂਰੀ ਪੰਜਾਹ ਤੇ ਆ ਕੇ ਖੜੇ ਆ। ਅਸੀਂ ਵੇਖਿਆ ਨੀਗਾ, ਉਹੀ ਰੁਕ ਗਏ ਵੀ ਚੱਲ ਰੁਕ ਜਾਂਦੇ ਆ। ਥੋੜੇ ਥੋੜੇ ਖਾਦੇ ਬਿਸਕੁਟ ਹੁਕਮ ਦੇ। ਕਿਹੜੇ ਖਾਦੇ ਆ?
ਫੇਰ ਵੀ
ਕਿਹੜੇ ਪਾਰਲੇ ਜੀ
ਮਿਲ ਮਿਲਕੀ ਵਾਲੇ ਆ।
ਪਾਰਲੇ ਜੀ ਖਾਦੇ ਆ। ਚਲੋ ਹੁਣ ਆਪਾਂ ਚੱਲਦੇ ਆ। ਅਸੀਂ ਪੂਰੇ ਪਹੁੰਚੇ ਪੰਜਾਹ ਕਿਲੋਮੀਟਰ ਤਿੰਨ ਘੰਟੇ ਦਸ ਮਿੰਟਾਂ 'ਚ, ਤਿੰਨ ਘੰਟੇ ਦਸ ਮਿੰਟਾਂ 'ਚ ਪਹੁੰਚੇ ਹਾਂ। ਹੁਣ ਅੱਗੇ ਵੇਹਣੇ ਪੰਜਾਹ ਕਿਲੋਮੀਟਰ ਕਿੰਨੇ ਟਾਈਮ 'ਚ ਕੱਢਦੇ ਆ। ਦੱਸ ਹੀ ਕਿੰਨੇ ਟਾਈਮ 'ਚ ਕੱਢਾਂਗੇ?
ਪਤਾ ਨਹੀਂ।
ਚਲੋ ਵੀ ਮਿਲਦੇ ਅੱਗੇ, ਫਿਰ ਜੁੜੇ ਰਹੋ ਆਪਣੇ ਨਾਲ।
ਉਹ ਮੇਰਾ ਦੰਦ ਦੀਦੇ
ਇਹਨੂੰ ਵਰੋਲਾ ਵੀ। ਚਲੋ ਵੀ ਚੱਲੀਏ। ਕੀ ਖਿੱਚਿਆ ਗਿਆ?
ਮਸਲਾ।
ਕਿੱਥੇ ਮਤਲਬ ਵੀਰੇ ਹੈ?
ਨੌ ਵੱਜ ਕੇ ਕਿੰਨਾ ਟਾਈਮ ਹੋ ਗਿਆ ਦੱਸ?
ਨੌ ਵੱਜ ਕੇ ਦਸ ਮਿੰਟ।
ਕਿਉਂ
ਨੌ ਵੱਜ ਕੇ ਦਸ ਮਿੰਟ ਹੋ ਗਏ ਆ ਤੇ ਸਾਡੀ ਸਪੀਡ ਹੋ ਗਈ ਆ ਥੋੜੀ ਜਿਹੀ ਸਲੋ। ਕਾਹਤੋਂ ਸਲੋ ਹੋ ਗਈ ਫਰੋਲੇ?
ਹੰਬ ਗਏ?
ਹੰਭ ਗਏ, ਪੱਟ ਫੁੱਲਦੇ ਆ। ਮਤਲਬ ਜਿਹੜੀ ਜਾਨ ਪਹਿਲੇ ਪੰਜਾਹ ਕਿਲੋਮੀਟਰ ਦੇ ਵਿੱਚ ਸੀ, ਉਹ ਲਾਸਟ ਵਾਲਿਆਂ 'ਚ ਅੱਧੀ ਰਹਿ ਜਾਂਦੀ ਹੈ, ਹਨਾ।
ਹੂੰ,
ਹੁਣ ਪੱਟ ਫੁੱਲ ਗਏ, ਹੁਣ ਸਾਡੀ ਸਪੀਡ ਘੱਟ ਗਈ ਹੈ। ਹੁਣ ਨੌ ਵੱਜ ਕੇ ਦਸ ਮਿੰਟ ਹੋਏ, ਅਸੀਂ ਸੱਤਰ ਕਿਲੋਮੀਟਰ ਚੱਲ ਗਏ ਆ ਤੇ ਪੱਚੀ ਤੋਂ ਤੀਹ ਕਿਲੋਮੀਟਰ ਸਾਡਾ ਰਹਿੰਦਾ ਹਾਲੇ। ਤੇ ਆਪਾਂ ਨਿਬੇੜਨੀ ਤਾਂ ਪੈਣੀ ਆ।
ਨਵੇੜਦੇ ਔਖੇ ਸੌਖੇ ਹੋ ਕੇ।
ਰੋਲੇ ਰੋਲੇ ਨੇ ਸਾਨੂੰ ਅੱਜ ਸ਼ੇਕ ਪਿਆਇਆ, ਪਰ ਨਗੋਚਾਂ ਵੀ ਬਹੁਤ ਕੱਢੀਆਂ ਨੇ।
ਹਾਂਜੀ ਹਾਂਜੀ,
ਆਹ ਕਦੇ ਦੁੱਧ ਘਾਟਾ, ਕਦੇ ਕੀ ਘਾਟਾ।
ਦੁੱਧ ਘੱਟ ਪਾਇਆ ਕਿ ਵੀ ਤੀਹਾਂ ਰੁਪਈਆਂ 'ਚ ਤੈਨੂੰ ਹੁਣ ਅੱਠ ਫੈਟ ਵਾਲਾ ਕਿੱਥੋਂ ਪਾ ਦੇਵੇ।
ਆਹ
ਇਹਦਾ
ਚੈਰੀ ਤੂੰ ਖਾ ਗਿਆ ਉਹਦੀ ਸਾਰੀ ਲਾਲ ਬਨਾਨਾ
ਚੈਰੀ
ਉੱਤੋਂ ਉਹਨੇ
ਸ਼ੇਕ।
ਥੋੜੀ ਪਾਈ ਚੈਰੀ,
ਵਿਚਾਰੇ ਨੇ ਫੇਰ ਪਾਇਆ ਦੁਬਾਰਾ ਅੱਧਾ ਗਲਾਸ ਕਰਕੇ ਦਿੱਤਾ।
ਹਾਂ, ਅੱਧਾ ਅੱਧਾ ਗਲਾਸ ਹੀ ਦੋਵਾਂ ਨੇ ਪੀਤਾ, ਫਿਰ
ਯਾਰ
ਡੇਢ ਗਲਾਸ।
ਡੇਢ ਡੇਢ ਪੀ ਲਿਆ ਤੇ ਚੱਲ ਗਏ ਫਿਰ।
ਚਲੋ ਫਿਰ।
ਜਾਣਾ ਹੀ ਪੈਣਾ ਸੀ।
ਪਾਣੀ ਪੂਣੀ ਅਸੀਂ ਪੀ ਲੈਨੇ ਹੁੰਦੇ ਜਿੱਥੇ ਪੰਪ ਆਉਂਦਾ ਵਾ, ਨਾਲੇ ਦੋ ਮਿੰਟ ਦੋ ਮਿੰਟ ਕਿਉਂ ਦਸ ਮਿੰਟ ਲੱਤਾਂ ਸਿੱਧੀਆਂ ਕਰ ਲਈਦੀਆਂ।
ਮੈਂ ਤੇਲ ਪਵਾ ਦੇ।
ਲੋ ਸਾਈਕਲ ਸਾਡਾ। ਚਲ ਆ ਜਾਓ ਹੁਣ, ਕਿੱਧਰ ਬੜੇ ਜੇ ਖੜੇ ਆ। ਸ਼ਰਟ ਪਾ ਲਈ ਔਗਮਜੀਤ ਨੇ, ਕਹਿੰਦਾ ਬਾਹਾਂ ਕਾਲੀਆਂ ਹੁੰਦੀਆਂ।
ਮੈਂ ਤਾਂ ਘਰੋਂ ਹੀ ਪਾ ਕੇ ਆਇਆ ਸੀਗਾ।
ਤੂੰ ਵੀ ਸਾਫਾ ਜਿਹਾ ਲੈ ਲਿਆ, ਕਹਿੰਦਾ ਮੇਰਾ ਰੰਗ ਕਾਲਾ ਹੁੰਦਾ ਇਹ।
ਤੂੰ ਕਾਲੇ ਦਾ ਕੀ ਹੋਣਾ
ਇਹਨੇ ਭਰਾਵਾ ਚਾਹ ਵੀ ਨਹੀਂ ਪੀਤੀ, ਇਹ ਰੰਗ ਕਾਲਾ ਹੁੰਦਾ ਮੇਰਾ ਤਾਂ।
ਚਲੋ ਫਿਰ ਚੱਲੀਏ, ਜਾ ਕੇ ਲੰਗਰ ਪਾਣੀ ਛਕਦੇ ਆ ਕਿਤੇ।
ਆ ਤਾਂ ਤੂੰ ਨਹੀਂ ਪੈਲੀ ਵਾਹੀ ਜਾਂਦਾ ਮਹਿੰਦਰਾ ਤੇ।
ਚੱਲਦੇ ਆ ਫਿਰ, ਲੰਗਰ ਪਾਣੀ ਛਕਣਾ ਹੁਣ ਆਪਾਂ ਘੰਟੇ ਕੁ ਤੱਕ। ਲਓ ਜੀ, ਅਸੀਂ ਹੁਣ ਪਹੁੰਚ ਚੁੱਕੇ ਹਾਂ ਝਬਾਲ ਤੋਂ ਭਿੱਖੀਵਿੰਡ ਵਾਲੇ ਰੋਡ ਤੇ ਆ ਸੋ ਸਿੰਘ ਪਿੰਡ ਅੱਗੇ ਜਿਹੜਾ ਗੁਰਦੁਆਰਾ ਸਾਹਿਬ ਆਉਂਦਾ ਬਾਬਾ ਸ਼੍ਰੀ ਚੰਦ ਜੀ ਦਾ, ਉੱਥੇ ਅਸੀਂ ਪਹੁੰਚ ਚੁੱਕੇ ਹਾਂ। ਆਹ ਝਬਾਲ ਤੋਂ ਭਿੱਖੀਵਿੰਡ ਰੋਡ ਆ। ਕੁਛ ਕੁ ਬੰਦੇ ਸਾਡੇ ਸੁੱਤੇ ਪਏ ਆ, ਰੈਸਟ ਕਰ ਰਹੇ ਆ ਅਸੀਂ। ਹੋ ਗਏ ਸਾਨੂੰ ਵੀਹ ਕੁ ਮਿੰਟ। ਸਾਈਕਲ ਵੀ ਕੀਤੇ ਛਾਵੇਂ, ਇੱਕ ਪਲੇਅਰ ਸਾਡਾ ਸੁੱਤਾ ਪਿਆ।
ਉਹਦੀ ਅਸੀਂ ਵਾਲੀ ਬੋਤਲ ਨਾਲ ਤਾਰਾਂ ਟੁੱਕ ਗਏ।
ਤਿਆਰ ਹੁੰਦੇ ਆ, ਦੋ ਵਜੇ ਦਾ ਉੱਠਿਆ, ਬਾਰਾਂ ਵਜੇ ਸੁੱਤਾ, ਦੋ ਵਜੇ।
ਛਕੀਏ ਪ੍ਰਸ਼ਾਦਾ ਆਪਾਂ, ਚੱਲ ਆ ਜਾ ਫਿਰ। ਅਸੀਂ ਇੱਥੇ ਰੁਕੇ ਸੀਗੇ ਗੁਰਦੁਆਰਾ ਬਾਬਾ ਸ਼੍ਰੀ ਚੰਦ ਸਾਹਿਬ ਜੀ, ਬਾਬਾ ਲਖਮੀ ਦਾਸ ਸਾਹਿਬ ਜੀ, ਇੱਥੇ ਪੰਜ ਐਤਵਾਰ ਇਸ਼ਨਾਨ ਕਰਦੇ ਸੁੱਕੇ ਬੱਚੇ ਹਰੇ ਹੋ ਜਾਂਦੇ ਹਨ। ਤੇ ਅਸੀਂ ਇੱਥੋਂ ਲੰਗਰ ਪਾਣੀ ਛਕ ਲਿਆ, ਦੋ ਦੋ ਤਿੰਨ ਤਿੰਨ ਖਾ ਲਈਆਂ ਰੋਟੀਆਂ, ਚਾਹ ਪੀ ਲਈ, ਬਿਸਕੁਟ ਖਾ ਲਏ ਆ, ਸਾਫੇ ਗਿੱਲੇ ਕਰਕੇ ਲੈ ਲਏ ਮੁੰਡਿਆਂ ਨੇ।
ਸਾਫੇ ਗਿੱਲੇ ਸਾਫੇ ਗਿੱਲੇ ਕਰਕੇ ਲੈ ਲਏ ਆ।
ਗਿਆਰਾਂ ਵੱਜ ਗਏ ਆ, ਗਿਆਰਾਂ ਵੱਜ ਗਏ ਤੇ ਹੁਣ ਇੱਥੋਂ ਸਾਡੀ ਵਾਟ ਦਸ ਤੋਂ ਬਾਰਾਂ ਕਿਲੋਮੀਟਰ ਹੀ ਰਹਿ ਗਿਆ।
ਇਹ ਗੱਲ ਸੁੱਕ ਜਾਣੇ ਉਹਨੂੰ।
ਚਲੋ ਫਿਰ ਚੱਲੀਏ। ਫਿਰ ਹੁਣ ਆਪਾਂ ਚੱਲਦੇ ਹਾਂ, ਹੁਣ ਆਪਾਂ ਤੁਹਾਨੂੰ ਬਾਬਾ ਬੁੱਢਾ ਸਾਹਿਬ ਜਾ ਕੇ ਮਿਲਣਾ ਵਾ। ਮੁੰਡੇ ਚੱਲ ਪਏ ਆ, ਚੱਲੀਏ ਫਿਰ ਆਪਾਂ ਵੀ। ਲਓ ਜੀ, ਆਪਾਂ ਵੜ ਗਏ ਆ ਬਾਬਾ ਬੁੱਢਾ ਸਾਹਿਬ ਦੇ ਗੇਟ ਅੰਦਰ। ਹੁਣ ਰਹਿ ਗਏ ਦੋ ਕਿਲੋਮੀਟਰ, ਜਿੱਤ ਲਈ ਜੰਗ ਹੁਣ ਤਾਂ। ਗਰਮੀ ਬਹੁਤ ਆ, ਮੁੰਡੇ ਗਰਮੀ ਮਨਾ ਰਹੇ ਆ ਯਾਰ, ਗਰਮੀ ਹੈ ਵੀ ਜ਼ਿਆਦਾ। ਬਾਰਾਂ ਵੱਜ ਗਏ ਆ ਦੁਪਹਿਰ ਦੇ। ਲਓ ਜੀ, ਹੁਕਮ ਇਹ ਵੇਖੋ ਕੀ ਰਿਵਿਊ ਦਿੰਦਾ। ਲਓ ਜੀ, ਮੁੰਡੇ ਪਹੁੰਚ ਗਏ ਬਾਬਾ ਬੁੱਢਾ ਸਾਹਿਬ ਦੇ ਦਰਬਾਰ। ਲਓ ਜੀ, ਬਾਬਾ ਬੁੱਢਾ ਸਾਹਿਬ ਦੀ ਧਰਤੀ ਤੇ ਪਹੁੰਚ ਚੁੱਕੇ ਹਾਂ। ਸਤਿਨਾਮ ਵਾਹਿਗੁਰੂ। ਟਾਈਮ ਕਿੰਨਾ ਹੋ ਗਿਆ? ਲੈ ਹੀ ਆਇਆ ਪਰਮਾਤਮਾ ਆਪਦੇ ਦਰਬਾਰ ਤੇ ਆਪੇ। ਬਾਰਾਂ ਵੱਜ ਕੇ ਤੇ ਬਾਰਾਂ ਮਿੰਟ ਹੋ ਗਏ, ਤਿੰਨ ਵੱਜ ਕੇ ਤੇ ਪੰਜਾਹ ਮਿੰਟ ਤੇ ਤੁਰੇ, ਤਿੰਨ ਵੱਜ ਕੇ ਪੰਜਾਹ ਮਿੰਟ ਤੇ ਤੁਰੇ ਸੀਗੇ। ਪਹੁੰਚ ਗਏ ਆ ਮੁੰਡੇ। ਚਲੋ ਲਈਏ ਕਮਰਾ, ਓਏ ਆ ਜਾਓ ਫਿਰ। ਕਮਰੇ 'ਚ ਜਾ ਕੇ ਆਪਾਂ Vlog ਕਰਾਂਗੇ ਸਮਾਪਤ। ਕੀ ਕੀ ਰਸਤੇ ਦੇ ਵਿੱਚ ਔਖਿਆਈਆਂ ਆਈਆਂ, ਸਾਰੇ ਤੁਹਾਡੇ ਨਾਲ ਮੁੰਡੇ ਡਿਸਕਸ਼ਨ ਕਰਨਗੇ। ਲਓ ਜੀ, ਕਮਰਾ ਮਿਲ ਗਿਆ ਸਾਨੂੰ, ਸੱਠ ਨੰਬਰ ਕਮਰਾ ਸਾਡਾ। ਦੋ ਬੈੱਡ ਇੱਕ ਮੰਜਾ, ਬੈੱਡ ਡਬਲ ਬੈੱਡ, ਦੋ ਬੈੱਡ ਨਹੀਂ ਡਬਲ ਬੈੱਡ।
ਏਸੀ ਲੱਗਾ ਹੋਇਆ।
ਏਸੀ ਲੱਗਾ ਹੋਇਆ ਪਰ ਤੁਹਾਨੂੰ ਦਿਸਣਾ ਨਹੀਂਗਾ।
ਇਨਵਿਜ਼ੀਬਲ ਆ।
ਮਾਂ ਕਮਰਾ ਲਿਆ ਭਰਾਵੋ ਅਸੀਂ ਆ ਕੇ ਕਸੂਤੇ ਟਾਈਮ, ਕਿਉਂਕਿ ਕੱਲ੍ਹ ਨੂੰ ਹੈਗੀ ਸੰਗਰਾਂਦ। ਕੱਲ੍ਹ ਨੂੰ ਸੰਗਰਾਂਦ ਆ ਤੇ ਸਾਨੂੰ ਤਾਂ ਪਤਾ ਹੀ ਨਹੀਂ ਸੀ ਸੰਗਰਾਂਦ ਦਾ ਬਾਬਾ ਬੁੱਢਾ ਸਾਹਿਬ ਬਹੁਤ ਜ਼ਿਆਦਾ ਸੰਗਤ ਆਉਂਦੀ ਆ। ਨਾਲ ਸਾਨੂੰ ਅਟੈਚ ਬਾਥਰੂਮ ਮਿਲ ਗਿਆ, ਬੈਸਟ ਆ ਜਿਹੜਾ ਕਿ। ਹੁਣ ਅਸੀਂ ਬਾਰਾਂ ਵੱਜ ਗਏ, ਸਾਢੇ ਬਾਰਾਂ ਹੋ ਗਏ ਹੋਣੇ ਹਨਾ, ਸਾਢੇ ਬਾਰਾਂ ਪਹੁੰਚੇ ਆ।
ਹੂੰ।
ਆਕਾਸ਼ਦੀਪ ਸਿੰਘ ਸਿੱਧੂ ਲੈਣ ਗਿਆ ਪਾਣੀ ਠੰਡਾ, ਤੇ ਰੱਬ ਤੁਹਾਡਾ ਭਲਾ ਕਰੇ।
ਕਿਵੇਂ ਰਿਹਾ ਹੁਕਮ ਜੀ ਦਾ ਸਫ਼ਰ?
ਸਫ਼ਰ ਸੱਠ ਕਿਲੋਮੀਟਰ ਦਾ ਸਹੀ ਰਿਹਾ, ਮੁੜ ਕੇ ਵਾਟ ਹਨੇਰਾ ਹੀ ਲੱਗਣ ਲੱਗ ਗਿਆ।
ਹਾਂ, ਮਰੋਲੇ ਦਾ ਕਹਿਣਾ ਮੈਂ ਤਾਂ ਦੀਂਦਾ ਨਹੀਂ ਕੁਛ।
ਦੀਂਹਦਾ ਹੀ ਕੰਮ ਨਹੀਂ, ਇਹ ਗਰਮੀ ਹੋ ਗਈ ਨਾ ਬਾਹਲੀ।
ਗਰਮੀ ਹੋ ਗਈ, ਦੁਪਹਿਰਾ ਚੜ੍ਹ ਗਿਆ, ਸਭ ਤੋਂ ਵੱਡੀ ਗੱਲ।
ਹੂੰ।
ਪਰ ਆਪਾਂ ਕਹਿੰਦੇ ਸੀ ਨਾ ਵੀ ਮੂਹਰੋਂ ਹਵਾ ਵਗਦੀ ਆ, ਮੈਂ ਕਹਿੰਦਾ ਜੇ ਹਵਾ ਨਾ ਵਗਦੀ ਹੁੰਦੀ ਤਾਂ ਆਪਾਂ ਨਹੀਂ ਪਹੁੰਚਣਾ ਸੀ, ਜਮਾਂ ਹੀ ਮਰ ਜਾਣਾ, ਫਿਰ ਤਾਂ ਹੀ ਲੱਗਣਾ ਸੀਗਾ।
ਫਿਰ ਜਮਾਂ ਹੀ ਮਾਰ ਜਾਣੇ।
ਪਰ ਹਵਾ ਚੱਲਦੀ ਸੀ ਮੂਹਰੋਂ ਸੀ। ਚਲੋ ਅਸੀਂ ਆ ਗਏ ਹਾਂ, ਬਾਰਾਂ ਸਵਾ ਸਵਾ ਬਾਰਾਂ ਪਹੁੰਚੇ ਹਾਂ, ਤਿੰਨ ਸਾ ਤਿੰਨ ਪੰਜਾਹ ਦੇ ਤੁਰੇ ਤੜਕੇ, ਘੰਟਾ ਰਸਤੇ ਦੇ ਵਿੱਚ ਰੁਕੇ ਹੋਵਾਂਗੇ ਅਸੀਂ ਕੁੱਲ ਮਿਲਾ ਕੇ ਸਾਰਾ, ਹੈ ਨਾ। ਅਤੇ ਹੁਣ ਤਾਂ ਅਸੀਂ ਨਹਾਉਣਾ ਅਤੇ ਸੌਣਾ, ਫਿਰ ਆਥਣੇ ਉੱਠਾਂਗੇ, ਫਿਰ ਕਰਾਂਗੇ ਸੇਵਾ, ਤੜਕੇ ਸੁਬਾਹ ਮੱਥਾ ਟੇਕਾਂਗੇ, ਆਥਣੇ ਵੀ ਟੇਕਾਂਗੇ, ਸੁਬਾਹ ਵੀ ਟੇਕਾਂਗੇ।
ਫਿਰ ਰਾਤ ਨੂੰ ਉੱਠਾਂਗੇ।
ਚਲੋ ਵਲੋਗ ਕਰਦੇ ਆਪਾਂ ਹੁਣ ਸਮਾਪਤ। ਇਹ ਰਿਵਿਊ ਦੇ ਵੀ ਸਾਈਕਲ 'ਤੇ ਕੋਈ ਆਵੇ ਕਿ ਨਾ
ਸਾਈਕਲ ਤੇ ਆਵੇ, ਮੈਂ ਕਹਿੰਦਾ।
ਆਵੇ, ਪਰ ਇਹਨਾਂ ਦਿਨਾਂ 'ਚ ਨਾ, ਠੰਡ 'ਚ ਆਵੇ ਵੀ, ਯਾਨੀ ਕਿ ਗਰਮੀ ਨਾ ਹੋਵੇ, ਨੋਰਮਲ ਦਿਨ ਹੋਣ ਵੀ ਵੀਹ ਬਾਈ ਟੈਂਪਰੇਚਰ ਹੋਵੇ ਹੱਦ ਤੋਂ, ਫਿਰ ਵਧੀਆ, ਫਿਰ ਨਹੀਂ ਮਾੜਾ।
ਹੂੰ, ਠੰਡ ਜੀ ਜਾਵੇ ਥੋੜੀ। ਇੱਕ ਗਰਮੀ ਬਾਹਲੀ ਆ ਜਾਂ ਸੁਬਾਹ ਹੀ ਹਨੇਰੇ ਤੁਰ ਪਏ ਬੰਦਾ।
ਹਾਂ, ਜਾਂ ਹਨੇਰੇ ਹਨੇਰੇ ਤੁਰੇ, ਸੂਰਜ ਨਾ ਹੋਵੇ, ਮਤਲਬ ਰਾਤ ਨੂੰ। ਅਤੇ ਸਾਨੂੰ ਇੱਕ ਪਾਸਾ ਘੱਟੋ ਘੱਟ ਪਚਾਨਵੇਂ ਕਿਲੋਮੀਟਰ ਸੌ ਦੇ ਲਗਭਗ ਪੈ ਗਿਆ। ਅਤੇ ਮੁੰਡੇ ਪਰ ਯਾਰ ਮਿਹਨਤੀ ਆ, ਹੌਸਲਾ ਨਹੀਂ ਛੱਡਿਆ। ਹੌਸਲਾ ਛੱਡ ਗਈ ਸੱਤਰ ਕਿਲੋਮੀਟਰ ਤੋਂ ਉੱਤੇ ਆ ਕੇ ਤੋਂ ਤੀਹ ਰਹਿੰਦਾ ਸੀ। ਫਿਰ ਬਸ ਅਸੀਂ ਲਿਆਇਆ ਬਾਬਾ ਖਿੱਚ ਧੂ ਕੇ ਵੀ ਆ ਜਾਓ ਸਿੰਘੋ, ਡਟੇ ਰਹੇ ਮੈਦਾਨ ਦੇ ਵਿੱਚ ਅਤੇ ਅਖੀਰ ਨੂੰ ਮੋਰਚਾ ਜਿੱਤ ਲਿਆ।
ਡਟੇ ਰਹੇ।
ਅਤੇ ਉਮੀਦ ਕਰਦੇ ਹਾਂ ਵੀ ਤੁਹਾਨੂੰ ਇਹ ਵਲੋਗ ਵਧੀਆ ਲੱਗੂਗਾ। ਅਸੀਂ ਬਹੁਤ ਲੋਕਾਂ ਦੇ ਕਮੈਂਟ ਵੀ ਆਉਣਗੇ, ਸਾਈਕਲ 'ਤੇ ਜਾ ਵੜੇ, ਉਹ ਮੋਟਰਸਾਈਕਲ 'ਤੇ ਜਾ ਵੜੇਂਦੇ, ਗੱਡੀਆਂ 'ਤੇ ਜਾ ਵੜੇਂਦੇ, ਤੁਸੀਂ ਵਿਖਾਵਾ ਕਰਦੇ ਆ, ਸਾਈਕਲ 'ਤੇ ਕਿਉਂ ਗਏ, ਇਹ ਵੋ, ਹੈ ਨਾ। ਇਹ ਕਮੈਂਟ ਆਉਣੇ ਆ, ਮੈਨੂੰ ਪਤਾ ਲੋਕਾਂ ਦਾ, ਫੇਸਬੁੱਕ 'ਤੇ ਨਹੀਂ ਹਟਦੇ ਲੋਕ ਕਰਨੋਂ। ਆਪਾਂ ਗੱਲ ਕਰ ਰਹੇ ਸੀਗੇ ਵੀ ਬੜਿਆਂ ਦੇ ਕਮੈਂਟ ਆਉਣਗੇ ਵੀ ਐਵੇਂ ਮੰਡੀਰ ਸ਼ੋਸ਼ੇ ਕਰਦੀ ਆ। ਜੋ ਤੁਹਾਡੀ ਮਰਜ਼ੀ, ਜੋ ਤੁਸੀਂ ਕਹਿਣਾ ਕਿਹੋ ਯਾਰ, ਆਪਾਂ ਨੂੰ ਕੋਈ ਚੱਕਰ ਨਹੀਂ ਗਾ। ਜੇ ਸਾਡਾ ਮਨ ਸੀ ਸਾਈਕਲਾਂ 'ਤੇ ਆਉਂਦਾ ਤਾਂ ਅਸੀਂ ਆਪਦਾ ਰਾਂਝਾ ਰਾਜੀ ਕਰਨਾ ਅਸੀਂ ਤਾਂ, ਹੈ ਨਾ।
ਆਪਾਂ ਰਾਂਝੇ ਰਾਜੀ ਕਰਨਾ।
ਸਾਡਾ ਮਨ ਸੀਗਾ, ਕੋਈ ਚੱਕਰ ਨਹੀਂ ਯਾਰ, ਜਿਹਦਾ ਜੀਅ ਕਰਦਾ ਗੱਡੀ 'ਤੇ ਆਓ, ਜਿਹਦਾ ਜੀਅ ਕਰਦਾ ਜਹਾਜ਼ 'ਤੇ ਆਓ, ਜਿਹਦਾ ਜੀਅ ਕਰਦਾ ਤੁਰ ਕੇ ਆਓ, ਹੈ ਨਾ, ਟਰੈਕਟਰ 'ਤੇ ਆਓ, ਟਰਾਲੀ 'ਤੇ ਆਓ, ਸ਼ਰਧਾ ਆਪਦੀ, ਸਹੀ ਗੱਲ ਆ।
ਸਰਦਾ ਨਾ ਆਪਦਾ। ਹੂੰ, ਸਰ।
ਅਤੇ ਅਸੀਂ ਤਾਂ ਸਾਈਕਲਾਂ 'ਤੇ ਆਏ ਹਾਂ, ਵਧੀਆ।
ਸਾਨੂੰ ਖੁਸ਼ੀ ਮਿਲੀ ਸਾਈਕਲ ਤੇ ਆ ਕੇ।
ਹਾਂ, ਸਹੀ ਗੱਲ ਆ, ਖੁਸ਼ੀ ਹੋਣੀ ਚਾਹੀਦੀ ਹੈ, ਜਿਹੜੀ ਚੀਜ਼ 'ਤੇ ਮਰਜ਼ੀ ਆ ਜਾਓ।
ਹਾਂ।
ਹਾਂਜੀ।
ਕਈਆਂ ਨੂੰ ਗੱਡੀ 'ਤੇ ਆ ਕੇ ਵੀ ਖੁਸ਼ੀ ਨਹੀਂ ਮਿਲਣੀ ਗੀ, ਤੁਹਾਨੂੰ ਤੁਸੀਂ ਆਪ ਸੰਤੁਸ਼ਟ ਹੋਣੇ ਚਾਹੀਦੇ ਆ। ਪਰ ਅਸੀਂ ਸੈਟਿਸਫਾਈ ਹਾਂ, ਸੰਤੁਸ਼ਟ ਹਾਂ, ਸਾਨੂੰ ਖੁਸ਼ੀ ਹੋਈ ਅਸੀਂ ਇੱਥੋਂ ਤੱਕ ਆ ਗਏ।
ਹਾਂਜੀ।
ਅਤੇ ਬਾਕੀ ਗੱਲਾਂ ਠੀਕ ਠਾਕ ਆ, ਰੂਮ ਸਾਨੂੰ ਮਿਲ ਗਿਆ। ਕੱਲ੍ਹ ਨੂੰ ਸੰਗਰਾਂਦ ਆ, ਸਾਨੂੰ ਪਤਾ ਨਹੀਂ ਸੀਗਾ ਸੰਗਰਾਂਦ 'ਤੇ ਸੰਗਤ ਬਹੁਤ ਹੁੰਦੀ ਹੈ, ਪਹਿਲਾਂ ਵੀ ਆਪਾਂ ਦੱਸਤਾ, ਤਾਂ ਕਰਕੇ ਕਮਿਆਂ ਦੀ ਥੋੜ੍ਹੀ ਕਮਰਿਆਂ ਦੀ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ। ਅਤੇ ਬਾਕੀ ਕਮਰਾ ਤੁਹਾਨੂੰ ਆਪਾਂ ਵਿਖਾਤਾ ਵੀ ਵਧੀਆ ਆਪਣਾ, ਠੀਕ ਆ। ਹੋਰ ਕੋਈ ਗੱਲਬਾਤ ਹੋ ਰਹੀ?
ਬਸ ਜੀ।
ਬਸ ਹੁਣ ਗੱਲ ਨਹੀਂ ਆ ਰਹੀ ਕੋਈ।
ਗੱਲ ਕੋਈ ਨਹੀਂ ਆ ਰਹੀ, ਹੁਣ ਤਾਂ ਨੀਂਦ ਆ ਰਹੀ ਹੈ।
ਫਤਿਹ ਜੀ।
ਪਤਾ ਨੀਂਦ ਆ ਰਹੀ ਆ।
ਨੀਂਦ ਆ ਰਹੀ ਹੈ।
ਚਲੋ ਠੀਕ ਆ ਜੀ, ਧੰਨਵਾਦ ਤੁਹਾਡਾ ਵਲੋਗ ਵੇਖਣ ਲਈ, ਸ਼ੁਕਰੀਆ, ਮਿਹਰਬਾਨੀ, thank you.